wishawarta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ। ਤਾਂ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਵਿਸ਼ੇਸ਼ ਬੁਲੇਟਿਨ ਦੇ ਵਿੱਚ। ਤਾਂ ਖਬਰਾਂ ਦਾ ਆਗਾਜ਼ ਕਰਦੇ ਹਾਂ ਕਿਸਾਨਾਂ ਦੇ ਦਿੱਲੀ ਮੋਰਚੇ ਤੇ। ਤਾਂ ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਇੱਕ ਦਿਨ ਦੇ ਸਟੇ ਦੇ ਮਗਰੋਂ ਹੁਣ ਆਪਣੀ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਰਵਨ ਸਿੰਘ ਪੰਧੇਰ ਦੇ ਵੱਲੋਂ ਇੱਕ ਅਨਾਉਂਸਮੈਂਟ ਜਿਹੜੀ ਕਿ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਦੇ ਦਿਨ ਉਹਨਾਂ ਨੇ ਜਿਹੜੀ ਕਿ ਪੂਰਾ ਦਿਨ ਉਹਨਾਂ ਨੇ ਸਰਕਾਰ ਦਾ ਇੰਤਜ਼ਾਰ ਕੀਤਾ, ਪਰ ਉਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਕਿ ਲਿਖਤੀ ਪੱਤਰ ਨਹੀਂ ਦਿੱਤਾ ਗਿਆ। ਤਾਂ ਹੁਣ ਉਹਨਾਂ ਦੇ ਕਹਿਣ ਦੇ ਮੁਤਾਬਕ ਹੁਣ ਉਹ ਕੱਲ੍ਹ ਨੂੰ ਦੁਬਾਰਾ 12 ਵਜੇ ਆਪਣੀ ਅਗਲੀ ਜਿਹੜੀ ਕਿ ਦਿੱਲੀ ਮਾਰਚ ਦਾ ਐਲਾਨ ਕਰ ਚੁੱਕੇ ਨੇ। ਹੁਣ ਕੱਲ੍ਹ ਦੁਬਾਰਾ 101 ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤੀ ਜਾਵੇਗੀ। ਤਾਂ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਜੇਕਰ ਸਰਕਾਰ ਤੋਂ ਉਹਨਾਂ ਨੂੰ ਕੋਈ ਸੱਦਾ ਨਹੀਂ ਮਿਲਿਆ, ਜੋ ਕਿ ਸਾਰਾ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਉਹਨਾਂ ਨੂੰ ਨਹੀਂ ਮਿਲਿਆ, ਇਹ ਗੱਲ ਵੀ ਸਪਸ਼ਟ ਹੋ ਚੁੱਕਿਆ ਹੈ। ਹੁਣ 8 ਦਸੰਬਰ ਨੂੰ ਮੁੜ 101 ਕਿਸਾਨ ਦਾ ਜਥਾ ਦਿੱਲੀ ਵੱਲ ਨੂੰ ਕੂਚ ਕਰੇਗਾ। ਤੇ ਪੰਧੇਰ ਨੇ ਇਹ ਵੀ ਕਿਹਾ ਕਿ ਅਸੀਂ ਸਿਰਫ ਸਰਕਾਰ ਦੇ ਸੱਦੇ ਦਾ ਇੰਤਜ਼ਾਰ ਕਰ ਰਹੇ ਸੀ, ਜੋ ਕਿ ਹੁਣ ਉਸ ਵੇਲਾ ਸਮਾਪਤ ਹੋ ਚੁੱਕਿਆ ਹੈ। ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਭਲਕੇ ਦੁਪਹਿਰ 12 ਵਜੇ 101 ਕਿਸਾਨਾਂ ਦਾ ਜਥਾ ਦਿੱਲੀ ਵੱਲ ਨੂੰ ਕੂਚ ਕਰੇਗਾ। ਜੀ ਹਾਂ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪੰਧੇਰ ਨੇ ਵੀ ਕਿਹਾ ਕਿ ਭਲਕੇ ਕਿਸਾਨ ਮੋਰਚੇ ਦੇ 300 ਦਿਨ ਪੂਰੇ ਹੋ ਜਾਣਗੇ ਤੇ ਅਸੀਂ ਅਨੁਸ਼ਾਸਨ 'ਚ ਰਹਿੰਦੇ ਹੋਏ ਸਾਰੀ ਕਾਰਵਾਈ ਕਰਾਂਗੇ। ਤੇ ਉਹਨਾਂ ਨੇ ਅੱਗੇ ਇਹ ਵੀ ਦੱਸਿਆ ਕਿ ਬੀਤੇ ਦਿਨ ਦਿੱਲੀ ਕੂਚ ਤੇ ਗਏ ਕਿਸਾਨਾਂ ਤੇ ਹਰਿਆਣਾ ਪੁਲਿਸ ਦੇ ਵੱਲੋਂ ਹੰਝੂ ਗੈਸ ਦੇ ਗੋਲੇ ਵੀ ਚਲਾਏ ਗਏ ਸੀ, ਜਿਸ ਕਾਰਨ ਕਈ ਕਿਸਾਨ ਜ਼ਖਮੀ ਵੀ ਹੋ ਗਏ ਤੇ 16 ਕਿਸਾਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਤੇ ਇਸ ਦੇ ਲਈ ਦਿੱਲੀ ਕੂਚ ਵਾਲੇ ਫੈਸਲੇ ਤੇ ਇੱਕ ਦਿਨ ਦੀ ਸਟੇ ਲਾਈ ਸੀ, ਪਰ ਹੁਣ ਜੇਕਰ ਇੱਕ ਸਰਕਾਰ ਕੋਈ ਗੱਲਬਾਤ ਨਹੀਂ ਕਰ ਰਹੀ ਹੈ ਤਾਂ ਹੁਣ ਅਸੀਂ ਭਲਕੇ ਦੁਬਾਰਾ ਦੁਪਹਿਰ 12 ਵਜੇ ਮੁੜ 101 ਕਿਸਾਨਾਂ ਦਾ ਜੱਥਾ ਦਿੱਲੀ ਵੱਲ ਨੂੰ ਰਵਾਨਾ ਕਰਾਂਗੇ।
सो सबसे पहले जी I stand in solidarity, मैं बिल्कुल किसाना के, देश के अन्नदाता के साथ खड़ा हूं। और जो कल किसानों के साथ बॉर्डर पे होया है, ये कोई इंडो पाक बॉर्डर तो था नहीं, उनका देश है। शांतमयी तरीके से वो दिल्ली जा रहे हैं, राजधानी देश का कैपिटल है, हमारी है। और अगर देश का अन्नदाता जाके अपनी बात वहां रखना चाहता है पीसफुल तरीके से, और 101 लोगों ने क्या कर देना, जाने दो भाई।
और जो इस तरीके से उन पे लाठीचार्ज और गोलियां और ये टीयर गैस शेल चलाए गए हैं, I condemn that incident और मैं उनके साथ खड़ा और उनकी मांगे बिल्कुल सही हैं।
ਚੌਧਰੀ Sukhbir Singh Badal ਤੇ ਹੋਏ ਹਮਲੇ ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਆਪਣਾ ਪੱਖ ਸਾਂਝਾ ਕੀਤਾ ਗਿਆ। ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਿਹੜੀ ਗੋਲੀ ਉਹਨਾਂ ਤੇ ਚਲਾਈ ਗਈ ਸੀ, ਉਹ ਕਾਫੀ ਨਿੰਦਣਯੋਗ ਹੈ ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਜੋ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ, ਉਹਨਾਂ ਲਈ ਉਹਨਾਂ ਤੋਂ ਵੱਡਾ ਹੋਰ ਕੁਝ ਵੀ ਨਹੀਂ ਹੈ। ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਰਵਨੀਤ ਬਿੱਟੂ।
ਇਹ ਕੋਈ ਟੈਰਰਿਸਟ ਐਕਟੀਵਿਟੀ ਨਹੀਂ ਗੀ। ਇਹ ਤਾਂ ਸਿਰਫ ਜਿਹੜੇ ਚੌੜਾ ਸਾਹਿਬ ਨੇ, ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਆ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ। ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਆ ਅਸੀਂ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ Sukhbir Singh Badal ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਏ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ। ਦੇਖੋ, ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ, ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ, ਐਸਜੀਪੀਸੀ ਦੀ, ਬਾਦਲ ਫੈਮਿਲੀ ਦੀ, ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌੜਾ ਸਾਹਿਬ ਨੂੰ ਸਭ ਤੋਂ ਉੱਤੇ ਰੱਖਣਾ ਚਾਹੀਦਾ। ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛੁਡਾਉਣ ਖਾਤਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜੱਦੋ ਜਹਿਦ ਆ ਜਿਹੜੀ ਉਹ ਕੱਲ੍ਹ ਤੋਂ ਹੀ ਅਕਾਲੀ ਦਲ ਨੂੰ ਤੇ ਮੂਹਰੇ ਮਜੀਠੀਆ ਸਾਹਿਬ ਨੂੰ, ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ। ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ, ਫਿਰ ਕੱਲ੍ਹ ਨੂੰ ਡਿਲੇ ਹੋ ਜੇ, ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ 'ਚੋਂ ਮੈਂ ਤਾਂ ਇਹ ਕਹੂੰਗਾ ਆਉਣ ਨਹੀਂ ਦੇਣਾ ਚਾਹੀਦਾ। ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ ਲੈਣਾ ਚਾਹੀਦਾ।
ਤਾਂ ਵਧਦੇ ਹਾਂ ਹੁਣ ਅਗਲੀ ਖਬਰ ਦੇ ਵੱਲ। ਅਕਾਲੀ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਬਿਕਰਮਜੀਤ ਸਿੰਘ ਮਜੀਠੀਆ।
ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ BJP ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ।
ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ISI ਦਾ ਏਜੰਟ ਹੈ, ਜਿਹਦੇ ਘਰੋਂ RDX recover ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ 30 ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, AK-47, MP5, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਔਰ Punjab ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ 'ਤੇ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ। ਦੇਖੋ, ਕਾਂਗਰਸ ਤੋਂ BJP ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਹੈ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ BJP ਕਹਿਣਾ ਚਾਹੁੰਦੀ ਹੋ? ਕੋਈ BJP ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ ਨੇ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ISI agent ਦੇ ਨਾਲ ਖਲੋ ਗਏ ਹੋ। ਤੀਜੀ ਗੱਲ ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ। Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mr. Amit Shah and Mr. Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ ਰਿਹਾ।
ਹਰਵਿੰਦਰ ਸਿੰਘ ਫੁਲਕਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰੈਸ ਕਾਨਫਰੰਸ ਵਿੱਢੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਉਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਕਿੰਜ ਤਿਆਰ ਹੋਣੀ ਚਾਹੀਦੀ ਹੈ। ਤਾਂ ਬਿਲਕੁਲ ਹਰਵਿੰਦਰ ਸਿੰਘ ਫੁਲਕਾ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਆਖਿਰ ਅਕਾਲੀ ਦਲ ਦੀ ਇੱਕ ਨਵੀਂ ਲੀਡਰਸ਼ਿਪ ਕਿੰਜ ਤਿਆਰ ਹੋਵੇ। ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਹਰਵਿੰਦਰ ਸਿੰਘ ਫੁਲਕਾ।
ਦੇਖੋ, Punjab ਦੇ ਵਿੱਚ ਬਹੁਤ ਜ਼ਰੂਰਤ ਹੈ ਕਿ ਇੱਕ ਖੇਤਰੀ ਪਾਰਟੀ ਹੋਵੇ। Punjab ਦੀਆਂ ਸਮੱਸਿਆ ਨੇ ਜਿਹੜੀਆਂ ਬੜੀਆਂ ਹੀ ਵਿਲੱਖਣ ਸਮੱਸਿਆ, ਦੂਜੀਆਂ ਸਟੇਟਾਂ ਨਾਲੋਂ ਕਾਫੀ ਡਿਫਰੈਂਟ ਨੇ।
ਤੇ ਇਹ ਵਿਲੱਖਣੇਪਨ ਨੂੰ ਸਿਰਫ ਇੱਕ ਖੇਤਰੀ ਪਾਰਟੀ ਤੇ ਖੇਤਰੀ ਲੀਡਰ ਹੀ ਸਮਝ ਸਕਦੇ ਆ, ਉਹ ਦਿੱਲੀ 'ਚ ਬੈਠੇ ਇਹਨਾਂ ਨੂੰ ਨਹੀਂ ਸਮਝ ਸਕਦੇ। ਤੋ ਇਸੇ ਕਰਕੇ ਪਹਿਲਾਂ ਵੀ ਦੇਖੋ Punjab ਦੇ ਵਿੱਚ ਅਕਾਲੀ ਦਲ ਇੰਨਾ ਟੌਪ ਤੇ ਸੀਗਾ, ਕਿਉਂਕਿ ਲੋਕ Punjab ਅਕਾਲੀ ਦਲ ਨੂੰ ਆਪਣੀ ਪਾਰਟੀ ਸਮਝਦੇ ਸੀ, ਪਰ ਇਹਨਾਂ ਦੀਆਂ ਕੁਝ ਗਲਤੀਆਂ ਦੇ ਕਰਕੇ ਜਿਹੜਾ ਸਪੋਰਟ ਬੇਸ ਸੀ ਅਕਾਲੀ ਦਲ ਦਾ ਉਹ ਦੂਰ ਹੋ ਗਿਆ। ਤੇ ਪਰ ਹੁਣ ਜਦੋਂ ਇੱਕ ਨਵੀਂ ਉਮੀਦ ਜਾਗੀ ਆ, ਹੁਣ ਜਦੋਂ ਪਾਰਟੀ ਦੀ ਨਵੀਂ ਮੈਂਬਰਸ਼ਿਪ ਆ ਰਹੀ ਆ, ਪੁਰਾਣੀ ਮੈਂਬਰਸ਼ਿਪ, ਪੁਰਾਣੀ ਲੀਡਰਸ਼ਿਪ ਨੇ ਆਪਣੀਆਂ ਗਲਤੀਆਂ ਮੰਨ ਲਈਆਂ ਔਰ ਮਾਫੀ ਵੀ ਮੰਗ ਲਈ, ਤੇ ਹੁਣ ਇਹ ਆਪਾਂ ਨੂੰ ਇਹੀ ਆਪਣੀ ਖੇਤਰੀ ਪਾਰਟੀ ਨੂੰ ਮੁੜ ਮਜ਼ਬੂਤ ਕਰਕੇ ਉਸੇ ਮਕਾਮ 'ਤੇ ਲੈਣਾ ਚਾਹੀਦਾ ਜਿੱਥੇ ਪਹਿਲਾਂ ਸੀਗੀ। ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਇਹ ਸੋਚ ਕੇ ਕੀਤੀ ਸੀ ਕਿ ਆਮ ਆਦਮੀ ਪਾਰਟੀ ਖੇਤਰੀ ਪਾਰਟੀ ਨੂੰ ਚੱਲੇਗੀ, ਕਿਉਂਕਿ ਇਹਨਾਂ ਦੇ ਕਨਸਟੀਟਿਊਸ਼ਨ 'ਚ ਇਹ ਸੀਗਾ ਕਿ ਲੋਕਲ ਲੀਡਰਸ਼ਿਪ ਹੀ ਸਾਰੇ ਫੈਸਲੇ ਕਰੇਗੀ, ਪਰ ਅਲਟੀਮੇਟਲੀ ਉਹ ਚੀਜ਼ ਨਹੀਂ ਹੋਈ। ਮੈਂ ਹੁਣ 6-7 ਸਾਲ ਤੋਂ ਜਦੋਂ ਪੋਲੀਟਿਕਸ ਤੋਂ ਪਾਸੇ ਹੋ ਬੈਠਾ ਸੀ ਤਾਂ ਪਬਲਿਕ ਤੋਂ ਬੜਾ ਪ੍ਰੈਸ਼ਰ ਆ ਰਿਹਾ ਸੀ। ਲੋਕ ਕਹਿੰਦੇ ਸੀ ਕਿ ਜੀ ਤੁਸੀਂ ਐਕਟਿਵ ਹੋਵੋ ਵਾਰੀ ਵਾਰੀ। ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਕਿ Punjab ਦੇ 'ਚ ਇੰਨੀ ਲੋੜ ਆ ਤੇ ਇੱਥੇ ਸਾਈਡ 'ਤੇ ਕਿਉਂ ਬੈਠੇ ਆ, ਐਕਟਿਵ ਕਿਉਂ ਨਹੀਂ ਹੋਏ। ਹੁਣ ਜਦੋਂ ਇਹ ਮੌਕਾ ਮਿਲਿਆ, ਹੁਣ ਜਦੋਂ ਅਕਾਲੀ ਦਲ ਦੀ ਇੱਕ ਬਿਲਕੁਲ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਖੜ੍ਹੀ ਹੋ ਰਹੀ ਆ, ਤੇ ਹੁਣ ਮੈਂ ਸੋਚਿਆ ਕਿ ਆਪਣਾ ਰੋਲ ਪਲੇ ਕਰ ਸਕੀਏ ਇਸੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ, ਤਾਂ ਉਹ ਜ਼ਰੂਰ ਕਰਨਾ ਚਾਹੀਦਾ। ਜੋ ਇਹ ਹਮਲਾ ਹੋਇਆ ਇਹ ਬਹੁਤ ਹੀ ਮੰਦਭਾਗਾ, ਇਹ ਬਿਲਕੁਲ ਇੱਕ ਬਹੁਤ ਹੀ ਗਲਤ ਕੰਮ ਆ, ਬਹੁਤ ਮੰਦਭਾਗਾ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਗਈ ਧਾਰਮਿਕ ਸਜ਼ਾ ਦੇ ਅਨੁਸਾਰ ਸੁਖਬੀਰ ਬਾਦਲ ਦੇ ਵੱਲੋਂ ਆਪਣੀ ਸਜ਼ਾ ਭੁਗਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਕਿ ਪਹਿਲਾਂ ਉਹ ਸ਼੍ਰੀ ਦਰਬਾਰ ਸਾਹਿਬ ਤੇ ਉਸ ਤੋਂ ਬਾਅਦ ਸ਼੍ਰੀ ਕੇਸਗੜ੍ਹ ਸਾਹਿਬ ਤੇ ਅੱਜ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਆਪਣੀ ਸੇਵਾ ਨਿਭਾ ਰਹੇ ਨੇ। ਤੇ ਉਸੇ ਦੌਰਾਨ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਉਹਨਾਂ ਤੇ ਜਾਨਲੇਵਾ ਹਮਲਾ ਵੀ ਕੀਤਾ ਜਾਂਦਾ ਹੈ, ਬਟ ਉਸ ਉਪਰੰਤ ਵੀ ਉਹਨਾਂ ਤੋਂ ਉਸ ਦੇ ਬਾਵਜੂਦ ਵੀ ਸੁਖਬੀਰ ਬਾਦਲ ਦੇ ਵੱਲੋਂ ਆਪਣੀ ਸਜ਼ਾ ਨਿਭਾਈ ਜਾ ਰਹੀ ਹੈ। ਆਪਣੀ ਸਜ਼ਾ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਵੀ ਨਾਗਾ ਨਹੀਂ ਕੀਤਾ ਗਿਆ, ਬੇਨਾਗਾ ਉਹਨਾਂ ਦੇ ਵੱਲੋਂ ਆਪਣੀ ਸਜ਼ਾ ਜਿਹੜੀ ਕੀ ਹੈ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਨਿਭਾਈ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸੇ ਵਿਚਾਲੇ ਇੱਕ ਵੱਡੀ ਖਬਰ ਜਿਹੜੀ ਕਿ ਸਾਹਮਣੇ ਆਉਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਖਦੇਵ ਢੀਂਡਸਾ ਦੇ ਵੱਲੋਂ ਅਕਾਲੀ ਦਲ ਦੇ ਵਿੱਚ ਨਵੇਂ ਪ੍ਰਧਾਨ ਚੁਣਨ ਦੇ ਬਾਰੇ ਆਪਣਾ ਪੱਖ ਜਿਹੜਾ ਕਿ ਸਾਂਝਾ ਕੀਤਾ ਗਿਆ। ਪਾਰਟੀ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੋ ਵੀ ਨਵਾਂ ਪ੍ਰਧਾਨ ਹੋਵੇਗਾ ਉਸ ਨੂੰ ਸਵੀਕਾਰ ਕੀਤਾ ਜਾਵੇਗਾ। ਜੇ ਸੁਖਬੀਰ ਬਾਦਲ ਵੀ ਮੁੜ ਪ੍ਰਧਾਨ ਬਣਦੇ ਨੇ ਤਾਂ ਪ੍ਰਧਾਨ ਹੀ ਮੰਨੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਇਹ ਸਾਰੇ ਅਕਾਲੀ ਦਲਾਂ ਦੇ ਇਕੱਠੇ ਹੋਣ ਦਾ ਸਮਾਂ ਹੈ ਤੇ ਢੀਂਡਸਾ ਨੇ ਵੀ ਕਿਹਾ ਕਿ ਪ੍ਰਧਾਨ ਚੁਣ ਕੇ ਹੀ ਬਣਾਇਆ ਜਾਵੇਗਾ, ਜੋ ਸਾਰਿਆਂ ਦੇ ਫੈਸਲੇ ਨਾਲ ਹੀ ਬਣੇਗਾ। ਜੇ Sukhbir Singh Badal ਵੀ ਨਵੇਂ ਪ੍ਰਧਾਨ ਚੁਣੇ ਜਾਂਦੇ ਨੇ ਤਾਂ ਉਹ ਵੀ ਸਾਰਿਆਂ ਨੂੰ ਪ੍ਰਵਾਨ ਹੋਣਗੇ। ਤੇ ਇੱਥੇ ਇਹ ਖਾਸ ਤੌਰ ਤੇ ਦੱਸਣਯੋਗ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੀ ਮੁੜ ਸੁਰਜੀਤੀ ਦੇ ਹੁਕਮ ਦਿੱਤੇ ਹਨ ਤੇ ਇਸ ਦੇ ਲਈ ਬਕਾਇਦਾ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਾਲੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜੋ ਅਕਾਲੀ ਦਲ ਦੇ ਵਿੱਚ ਨਵੀਂ ਭਰਤੀ ਕਰੇਗੀ ਅਤੇ ਪਾਰਟੀ ਦਾ ਨਵੇਂ ਸਿਰਿਓਂ ਗਠਨ ਕੀਤਾ ਜਾਵੇਗਾ ਤੇ ਇਸ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ 6 ਮਹੀਨਿਆਂ ਦਾ ਸਮਾਂ ਦਿੱਤਾ ਜਾ ਚੁੱਕਿਆ ਹੈ।
ਅਰੇ ਅਸੀਂ ਕੁਛ ਨਹੀਂ ਕਹਿਣਾ, ਅਸੀਂ ਤਾਂ ਜੋ ਹੁਕਮ ਉਹਨਾਂ ਦਾ ਹੈਗਾ ਉਹਦਾ ਸਿਰ ਮੱਥੇ ਤੇ। ਔਰ ਮੈਂ ਸਪੈਸ਼ਲੀ ਮੈਂ ਆਪਣੇ ਤੌਰ ਤੇ ਕਹਿਣਾ ਚਾਹੁੰਦਾ ਕਿ ਮੈਂ ਜੋ ਹੁਕਮ ਹੋਇਆ ਉਹਨਾਂ ਦਾ, ਸਿਹਤ ਦੇ ਬਾਵਜੂਦ ਵੀ ਮੈਂ ਪੂਰਾ ਹੁਕਮ ਦਾ ਪੂਰੀ ਕਰਾਂਗੇ। ਅਸੀਂ ਤਾਂ ਪਹਿਲਾਂ ਸਾਨੂੰ ਤਾਂ ਕੱਢਿਆ ਗਿਆ ਸੀ, ਅਸੀਂ ਤਾਂ ਅਕਾਲੀ ਜੰਮਿਆ, ਅਕਾਲੀ ਰਹਿਣਾ, ਅਕਾਲੀ ਰਹਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਸਾਨੂੰ ਦੁੱਖ ਇਹ ਗੱਲ ਦਾ ਵੀ ਜਿਹੜੀ ਕਾਬਜ਼ ਧੜਾ ਹੈ ਉਹ ਅਜੇ ਵੀ ਉਹ ਨਾ ਕਰੇ। ਅਸੀਂ ਕੁਝ ਬੇਨਤੀ ਕਰਦੇ ਹਾਂ ਵੀ ਉਹ 'ਤੇ ਠੀਕ ਰਹਿ ਜਾਏ, ਜੋ ਉਹਨਾਂ ਦਾ ਹੁਕਮ ਹੈ ਉਹਦੇ ਮੁਤਾਬਕ ਚੱਲਿਆ ਜਾਏ, ਕਿਉਂਕਿ ਲੋਕੀ ਇਹ ਚਾਹੁੰਦੇ ਨੇ ਵੀ ਰੀਜਨਲ ਪਾਰਟੀ ਦੇ ਤੌਰ ਤੇ ਵੀ, ਪੰਥਕ ਪਾਰਟੀ ਦੇ ਤੌਰ ਤੇ ਵੀ ਇਹ ਇੱਕ ਧਿਰ ਬਣ ਕੇ ਚੱਲ ਸਕਦੀ ਹੈ।
ਗੱਲ ਕਰ ਰਹੇ ਹਾਂ ਇਸ ਵੇਲੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੀ। ਉਹਨਾਂ ਦੇ ਵੱਲੋਂ ਰਵਨੀਤ ਬਿੱਟੂ ਨੂੰ ਜਵਾਬ ਦਿੱਤਾ ਗਿਆ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਸੀ ਕਿ Sukhbir Singh Badal ਤੇ ਹੋਏ ਹਮਲੇ ਦੀ ਉਹਨਾਂ ਦੇ ਵੱਲੋਂ ਪਹਿਲਾਂ ਤਾਂ ਨਿੰਦਾ ਵੀ ਕੀਤੀ ਗਈ ਸੀ, ਪਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਨਰਾਇਣ ਸਿੰਘ ਚੌੜਾ ਨੂੰ ਜਿਹੜਾ ਕਿ ਉਸ ਦੇ ਵੱਲੋਂ ਇਹ ਜਿਹੜਾ ਕਿ ਹਮਲਾ ਹੈ ਉਹ ਇੱਕ ਸਿੰਪਥੀ ਦੇ ਵਜੋਂ ਕੀਤਾ ਗਿਆ ਸੀ ਤੇ ਉਸ ਦੇ ਉੱਤੇ ਹੀ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਉਹਨਾਂ ਨੂੰ ਜਵਾਬ ਦਿੱਤਾ ਗਿਆ। ਤੇ ਉਹ ਸੁਣਦੇ ਹਾਂ ਕੀ ਕਹਿੰਦੇ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ।
ਦੇਖੋ, ਜਿਹੜਾ ਇੱਕ ਕਾਤਲਾਨਾ ਕਾਇਰਾਨਾ ਹਮਲਾ ਸਰਦਾਰ Sukhbir Singh Badal ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਅਕਾਲ ਤਖਤ ਦੇ ਆਦੇਸ਼ ਅਨੁਸਾਰ ਸੇਵਾ ਨਿਭਾ ਰਹੇ ਸੀ ਉੱਥੇ ਹੋਇਆ, ਪਹਿਲੀ ਨਜ਼ਰ 'ਚ ਲੱਗਿਆ ਕਿ ਸੁਰੱਖਿਆ ਏਜੰਸੀਆਂ ਦੀ ਚੂਕ ਹੈ, ਪਰ ਬਾਅਦ ਦੇ ਵਿੱਚ ਜਿਸ ਤਰੀਕੇ CCTV footage ਦੇ ਸਬੂਤ ਸਾਹਮਣੇ ਆਏ ਔਰ ਜਿਹੜੀ ਉੱਥੇ ਪੁਲਿਸ ਤਾਇਨਾਤ ਸੀ ਉਹ ਕਿਸ ਤਰੀਕੇ ਉਹ ਨਰੈਣ ਸਿੰਘ ਚੌੜੇ ਨੂੰ ਲੈ ਕੇ ਘੁੰਮ ਰਹੀ ਸੀ ਔਰ ਰੈਕੀ ਕਰਵਾ ਰਹੀ ਸੀ, ਇੱਥੋਂ ਇੱਕ ਗੱਲ ਸਪਸ਼ਟ ਹੋਈ ਕਿ ਸਟੇਟ ਸਪਾਂਸਰਡ ਇੱਕ ਅਸੈਸੀਨੇਸ਼ਨ ਪਲਾਟ ਸਰਦਾਰ Sukhbir Singh Badal ਦਾ ਸੀ। ਪਰ ਅੱਜ ਜਿਵੇਂ BJP ਲੱਗੀ ਹੈ, ਖਾਸ ਕਰਕੇ ਰਵਨੀਤ ਬਿੱਟੂ ਹੋਣ, ਰਮਨ ਮਲਿਕ ਹੋਣ, ਇਹਨਾਂ ਦੇ ਬਿਆਨ ਤੇ ਸਾਬਤ ਕਰ ਰਹੇ ਨੇ ਵੀ ਇਹ ਕਿਤੇ ਨਾ ਕਿਤੇ ਉਹ ਡੀਪ ਸਟੇਟ ਪਾਲਿਸੀ ਔਰ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ Punjab ਦੇ ਅੰਦਰ, ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਇਹ ਤਾਂ ਉਹਨੂੰ ਮਾਰਨ ਵਾਲੇ ਪਾਸੇ ਨੂੰ ਲੱਗੇ ਨੇ। ਔਰ ਮੈਂ ਬਿੱਟੂ ਸਾਹਿਬ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਜਵਾਬ ਦੇਣਾ ਚਾਹੁੰਦਾ ਕਿ ਰਵਨੀਤ ਬਿੱਟੂ ਸਾਹਿਬ, ਜਦੋਂ ਜਦੋਂ ਕੋਈ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਘਰ ਤੇ ਚੜ੍ਹ ਕੇ ਆਇਆ, ਹਥਿਆਰ ਲੈ ਕੇ ਗੋਲੀਆਂ ਚਲਾਈਆਂ ਨੇ, ਉਹਨਾਂ ਦਾ ਬਚਿਆ ਕੱਖ ਨਹੀਂ। ਹਾਂ, ਤੁਹਾਡੀ 84 ਵਾਲੀ ਮਾਨਸਿਕਤਾ ਹੈ, ਇੰਦਰਾ ਗਾਂਧੀ ਨੂੰ ਤੁਸੀਂ ਮਾਂ ਕਹਿੰਦੇ ਹੋ, ਜਾਂ 84 ਚ ਦਰਬਾਰ ਸਾਹਿਬ ਤੇ ਗੋਲੀ ਚੱਲੀ ਜਾਂ ਅੱਜ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ, ਤੇ ਅੱਜ ਰਵਨੀਤ ਬਿੱਟੂ ਕਹਿੰਦਾ ਜੀ ਨਰੈਣ ਸਿੰਘ ਚੌੜੇ ਦਾ ਸਨਮਾਨ ਹੋਣਾ ਚਾਹੀਦਾ ਹੈ। ਉਹਨੇ ਤਾਂ ਇੱਕ ਸਿੰਪਥੀ ਦੇ ਵਿੱਚ ਆ ਕੇ ਕੀਤਾ, ਮਤਲਬ ਉਹੀ ਡੀਪ ਸਟੇਟ ਪਾਲਿਸੀ ਏਜੰਸੀਆਂ ਦਾ ਖੇਡ ਕਿ ਜਿਹੜਾ ਅਸੈਸੀਨੇਸ਼ਨ ਪਲਾਟ ਹੈ ਉਹਨੂੰ ਸਿੰਪਥੀ ਦਾ ਰੰਗ ਦੇ ਦਿਓ। ਤਾਂ ਹੀ ਕਮਿਸ਼ਨਰ ਸਾਹਿਬ ਤੋਂ ਤੁਸੀਂ ਲੋਕਾਂ ਨੇ ਬਿਆਨ ਦਵਾਇਆ ਅੱਜ ਤਾਂ ਅਸਲੀਅਤ ਤੁਹਾਡੀ ਲੋਕਾਂ ਦੀ ਨੰਗੀ ਹੋ ਗਈ ਔਰ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਹੁਣ ਬਿੱਟੂ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ, ਬੇਅੰਤ ਸਿੰਘ ਦੇ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ। ਅਕਾਲ ਤਖਤ ਸਾਹਿਬ ਤੇ ਜਦੋਂ ਵੀ ਜਾਈਦਾ, ਸੀਸ ਨਿਵਾ ਕੇ ਜਾਈਦਾ। ਅਕਾਲ ਤਖਤ ਸਾਹਿਬ ਦੇ ਨਾਲ ਤਕਰੀਰਾਂ ਦਲੀਲਾਂ ਨਹੀਂ ਹੁੰਦੀਆਂ। ਗੁਰਸਿੱਖ ਜਾਂਦਾ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਣ ਭਾਵਨਾ ਦੇ ਨਾਲ। ਔਰ Sukhbir Singh Badal ਸਾਹਿਬ ਨੂੰ ਨਾਲੇ ਮਾਰਨ ਦੀ ਸਾਜ਼ਿਸ਼, ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼, ਤੇ ਹੁਣ ਉਹ ਚ BJP ਦੀ ਭਾਈਵਾਲੀ ਜਿਹੜੀ ਸਾਹਮਣੇ ਆਈ ਹੈ, Punjab ਤੇ ਸਿੱਖ ਸਭ ਦੇਖ ਰਹੇ ਨੇ, ਨਾਨਕ ਨਾਮ ਲੇਵਾ ਸਮਝਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹੱਤਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ। ਇਹ ਕਾਂਗਰਸੀਆਂ ਨੂੰ ਤੇ ਬਿੱਟੂ ਵਰਗੇ ਭਾਜਪਾਈਆਂ ਨੂੰ ਇਹ ਮਰਿਆਦਾਵਾਂ ਕਦੇ ਸਮਝ ਨਹੀਂ ਆ ਸਕਦੀਆਂ।
ਸੀਐਮ ਯੋਗੀ ਦੇ ਵੱਲੋਂ ਇੱਕ ਵੱਡਾ ਬਿਆਨ ਸਾਂਝਾ ਕੀਤਾ ਗਿਆ। ਜੀ ਹਾਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਨਕਾਣਾ ਸਾਹਿਬ ਸਾਨੂੰ ਵਾਪਸ ਮਿਲਣਾ ਚਾਹੀਦਾ ਹੈ। ਜੀ ਉਹਨਾਂ ਦੇ ਵੱਲੋਂ ਨਨਕਾਣਾ ਸਾਹਿਬ ਜੀ ਗੁਰਦੁਆਰੇ ਦੇ ਬਾਰੇ ਗੱਲ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਨਨਕਾਣਾ ਸਾਹਿਬ ਸਾਨੂੰ ਵਾਪਸ ਮਿਲਣਾ ਚਾਹੀਦਾ ਹੈ। ਤੇ ਆਓ ਸੁਣਦੇ ਹਾਂ ਇਸ ਵਿੱਚ ਇਸ ਮੁੱਦੇ ਤੇ ਅੱਗੇ ਕੀ ਕਹਿੰਦੇ ਨੇ ਸੀਐਮ ਯੋਗੀ।
एक और ये महान सिख गुरुओं का इतिहास है जो हम सबके सामने आज भी स्वर्णाक्षरों में है, जो हम सबके जीवन में एक नई प्रेरणा प्रदान करता है, हमको निरंतर आगे बढ़ने के लिए प्रेरित करता है। और दूसरी ओर वे चुनौतियां जो हमारे सामने आज भी दिखाई दे रही हैं। बांग्लादेश में जो कुछ हो रहा है वो किसी से छुपा हुआ नहीं। पाकिस्तान में इससे पहले जो कुछ हुआ वो किसी से छुपा हुआ नहीं। आखिर ननकाना साहब हम सबसे कब तक दूर रहेगा? और क्यों नहीं ये अधिकार वापस हमें मिलना चाहिए। अगर यह सूझबूझ 1947 में दिखाई होती तो संभवतः नगर कीर्तन यात्रा में आने वाला व्यवधान वहां पर नहीं देखने को मिलता। इतिहास की उन गलतियों की परिमार्जन का अवसर इतिहास हमें दे रहा है और मुझे लगता है कि उस परिमार्जन के लिए हम सबको अपने आप को तैयार करना होगा। एकजुट होकर के सब मिल करके इस अभियान का हिस्सा बने। उन लोगों से सावधान होने की आवश्यकता है जो हिंदू और सिखों के बीच में खाई पैदा करना चाहते हैं, अनावश्यक रूप से इतिहास को तोड़ मरोड़ करके प्रस्तुत करने का प्रयास कर रहे हैं। हमें गुरु परंपरा के प्रति श्रद्धा का भाव रखते हुए इस बारे में अपने आप को तैयार करना है कि गुरु परंपरा गुरु नानक देव जी से लेकर के गुरु गोबिंद सिंह जी महाराज तक और जो शहादत की एक लंबी परंपरा सिख कौम ने देश के लिए दी है, धर्म के लिए दी है, यह हम सबका एक जीवन है। हमें एक नई जीवंतता प्रदान करता है। हमें उसका अनुसरण करना है, उसको अपना इतिहास मानना है, उसका अपने जीवन का हिस्सा मानना है और वही हमारे लिए आने वाली पीढ़ी के उज्जवल भविष्य के लिए एक आधार हो सकता है। अगर हम उसका अनुसरण करेंगे तो दुनिया की कोई ताकत, कोई भी ताकत आपका बाल बांका नहीं कर पाएगी, क्योंकि गुरु परंपरा में दिव्य विभूतियां थी।
ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ। ਜੀ ਹਾਂ, ਡਾਕਟਰ ਬਲਜੀਤ ਕੌਰ ਦੇ ਵੱਲੋਂ ਇੱਕ ਅਹਿਮ ਮੁੱਦੇ ਤੇ ਗੱਲ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਸਰਕਾਰ ਦੇ ਦੁਆਰਾ ਚਲਾਈ ਗਈ ਇੱਕ ਅਹਿਮ ਸਕੀਮ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ ਡਾਕਟਰ ਬਲਜੀਤ ਕੌਰ ਨੇ ਸੀਐਮ Bhagwantmann ਦੇ ਵੱਲੋਂ ਕੀਤੇ ਗਏ ਕੰਮਾਂ ਦੀ ਸ਼ਲਾਘਾ ਵੀ ਕੀਤੀ ਹੈ ਤੇ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ।
ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਔਰ 2022 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ, ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ। ਲਗਭਗ 1563 ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਹਨਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ। 2023 ਤੋਂ ਜਿਹੜਾ ਪੈਂਡਿੰਗ ਪੈਸਾ ਸੀ ਸਕਾਲਰਸ਼ਿਪ ਦਾ, ਤਕਰੀਬਨ 1000 ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ। 366 ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ, ਸਰਕਾਰੀ ਸੰਸਥਾਵਾਂ ਨੂੰ 92 ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ, ਜੋ ਇਹਨਾਂ ਬੱਚਿਆਂ ਦੀ ਪੈਂਡਿੰਗ ਸਕਾਲਰਸ਼ਿਪ ਰਾਸ਼ੀ ਇਹਨਾਂ ਕਾਲਜਾਂ ਕੋਲ ਸੀ। ਔਰ ਇਸ ਦੇ ਵਿੱਚ ਤਕਰੀਬਨ 250 ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ। ਔਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਸਕੀਮ ਦੇ ਸਦਕਾ ਸਾਡੇ ਉਹ ਬੱਚੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਨ੍ਹਾਂ ਦੇ ਪਰਿਵਾਰ ਪੜ੍ਹਾ ਨਹੀਂ ਸਕਦੇ, ਉਹਨਾਂ ਨੇ ਅੱਗੋਂ ਪੜ੍ਹਨਾ ਹੁੰਦਾ, ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੁੰਦਾ, ਉਹਨਾਂ ਨੇ ਡਿਗਰੀਆਂ ਕਰਨੀਆਂ ਹੁੰਦੀਆਂ, ਉਹਨਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ। ਔਰ ਇਸ ਤੋਂ ਪਹਿਲਾਂ ਜੇ ਕਹਿ ਲਈਏ ਕਾਂਗਰਸ ਸਰਕਾਰ ਨੇ ਇਸ ਬਾਰੇ ਕੋਈ ਪੱਤਾ ਨਹੀਂ ਵਾਚਿਆ ਵੀ ਕੀ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਐਡਾ ਵੱਡਾ ਖਿਲਵਾੜ ਹੋ ਰਿਹਾ, ਤੇ ਕੇਂਦਰ ਸਰਕਾਰ ਦੇ ਵੀ ਕੋਈ ਕੰਨ ਤੇ ਜੂੰ ਨਹੀਂ ਰੇਂਗੀ ਵੀ ਉਹਨਾਂ ਨੇ ਕੋਈ ਬੱਚਿਆਂ ਦੇ ਬਾਰੇ ਇਹ ਉਹਨਾਂ ਦੇ ਭਵਿੱਖ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਸੋ ਇਹ ਵੱਡੀ ਤਬਦੀਲੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਈ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਅਸੀਂ Punjab ਦੇ ਵਿੱਚ ਐਜੂਕੇਸ਼ਨ ਦਾ ਸਿਸਟਮ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਕ ਬੈਂਚ ਤੇ ਬੈਠ ਕੇ ਹੀ ਅਮੀਰ ਤੇ ਗਰੀਬ ਦਾ ਬੱਚਾ ਪੜ੍ਹੇਗਾ। ਕਦੇ ਸਾਨੂੰ ਇਹ ਨਹੀਂ ਸੋਚਣਾ ਪਊਗਾ ਕਿ ਇਹ ਬੱਚਾ ਕਿਸੇ ਆਟੋ ਵਾਲੇ ਦਾ ਬੱਚਾ, ਰਿਕਸ਼ਾ ਵਾਲੇ ਦਾ ਬੱਚਾ, ਮਜ਼ਦੂਰ ਦਾ ਬੱਚਾ ਤੇ ਇਹ ਅੱਗੇ ਪੜ੍ਹ ਨਹੀਂ ਸਕੂਗਾ। ਸੋ ਉਸ ਤੋਂ ਬਾਅਦ ਲਗਾਤਾਰ ਇਹ ਸਕੀਮ ਸਾਡੀ ਜਿਹੜੀ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਚੱਲ ਰਹੀ ਹੈ ਔਰ ਹਰ ਸਾਲ ਜਿਹੜੇ ਬੱਚਿਆਂ ਨੇ ਦਾਖਲਾ ਲੈਣਾ ਬੰਦ ਕਰ ਦਿੱਤਾ ਸੀ, ਇੱਕ ਡ੍ਰੌਪ ਆ ਗਿਆ ਸੀ ਜਦੋਂ ਇਹ ਸਰਕਾਰ ਬਣੀ ਸੀ, ਤਾਂ 1.5 ਲੱਖ ਦੇ ਨੇੜੇ ਪਹੁੰਚ ਗਏ ਸੀ ਬੱਚੇ ਜਿਹੜੇ ਇਹ ਸਕੀਮ ਦਾ ਲਾਭ ਲੈ ਰਹੇ ਆ। ਔਰ ਅੱਜ ਅਸੀਂ ਇਸ ਪੋਜੀਸ਼ਨ ਤੇ ਆ ਕਿ ਇਸ ਸਾਲ ਦੌਰਾਨ ਸਾਡੇ ਕੋਲ 2,31,000 ਦੇ ਕਰੀਬ ਜਿਹੜੇ ਸਟੂਡੈਂਟ ਹੈ, ਉਹਨਾਂ ਨੇ ਪੋਰਟਲ ਤੇ ਅਪਲਾਈ ਕੀਤਾ ਪੜ੍ਹਾਈ ਦੇ ਲਈ। ਔਰ ਸਾਡਾ ਟੀਚਾ ਇਹ ਹੈ ਕਿ ਅਸੀਂ ਇਸ ਤੋਂ ਵੀ ਵੱਧ ਬੱਚੇ Punjab ਦੇ ਜਿਹੜੇ ਐਸਸੀ ਕੈਟਾਗਰੀ ਨਾਲ ਸੰਬੰਧਿਤ ਬੱਚੇ ਆ, ਉਹਨਾਂ ਨੂੰ ਪੋਰਟਲ ਤੇ ਰਜਿਸਟਰ ਕਰੀਏ, ਕਿਉਂਕਿ ਅਸੀਂ 2.6, 2,60,000 ਬੱਚਿਆਂ ਦਾ ਟਾਰਗੇਟ ਰੱਖਿਆ ਸੀ ਔਰ ਇਸ ਤੋਂ ਵੀ ਵੱਧ ਬੱਚਿਆਂ ਨੂੰ ਅਸੀਂ ਐਨਰੋਲ ਕਰਕੇ ਇਸ ਸਕੀਮ ਦਾ ਲਾਭ ਦੇਣਾ, ਇਹ ਸਾਡਾ ਟਾਰਗੇਟ ਹੈ।
ਤੇ ਉਧਰਲੇ ਪਾਸੇ ਹੁਣ ਜੇਕਰ ਗੱਲ ਕਰੀਏ ਖੇਡ ਜਗਤ ਦੀ, ਤਾਂ ਖੇਡ ਜਗਤ ਦੇ ਵਿੱਚ ਇੰਡੀਆ ਤੇ ਆਸਟ੍ਰੇਲੀਆ ਦੇ ਵਿਚਾਲੇ ਮੈਚ ਚੱਲ ਰਿਹਾ, ਜੋ ਕਿ ਜਿਸ ਦਾ ਕਿ ਅੱਜ ਦੂਜਾ ਦਿਨ ਦੱਸਿਆ ਜਾ ਰਿਹਾ ਹੈ। ਵਧੇਰੇ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਸਟ੍ਰੇਲੀਆ ਨੇ ਪਹਿਲੇ ਸੈਸ਼ਨ ਦੇ ਵਿੱਚ 3 ਵਿਕਟਾਂ ਗਵਾ ਕੇ 127 ਦੌੜਾਂ ਬਣਾਈਆਂ ਸਨ ਤੇ ਮੋਨਸ ਲੈਬੁਸ਼ਗਨ ਅਤੇ ਟ੍ਰੈਵਿਸ ਹੈਡ ਜੇਤੂ ਰਹੇ ਨੇ। ਤੇ ਜਸਪ੍ਰੀਤ ਬੁਮਰਾਹ ਨੇ ਵਧੀਆ ਗੇਂਦਬਾਜ਼ੀ ਕਰਦਿਆਂ ਸਟੀਵ ਸਮਿਥ ਤੇ ਨਾਥਨ ਮੈਕਸਵਿਨੀ ਦੇ ਵਿੱਚ ਪਵੇਲੀਅਨ ਭੇਜਿਆ। ਤੇ ਇਸ ਤੋਂ ਬਾਅਦ ਤੁਹਾਨੂੰ ਜੇਕਰ ਦੱਸੀਏ ਤਾਂ ਪਹਿਲਾਂ ਬੁਮਰਾਹ ਨੇ ਉਸਮਾਨ ਖਵਾਜਾ ਨੂੰ ਆਊਟ ਕੀਤਾ ਤੇ ਅੱਜ ਆਸਟ੍ਰੇਲੀਆ ਨੇ ਵੱਡੇ ਸਕੋਰ ਦੇ ਨਾਲ ਖੇਡਣਾ ਸ਼ੁਰੂ ਕੀਤਾ ਤੇ ਨਾਥਨ ਮੈਕਸਵਿਨੀ ਨੇ 38 ਦੌੜਾਂ ਅਤੇ ਮੋਰਨਸ ਨੇ 20 ਦੌੜਾਂ ਦੇ ਨਾਲ ਪਾਰੀ ਦੀ ਅਗਵਾਈ ਕੀਤੀ। ਜੀ ਹਾਂ, ਦੱਸ ਦਈਏ ਕਿ ਬੀਤੇ ਕੱਲ੍ਹ ਯਾਨੀ ਕਿ ਮੈਚ ਦੇ ਪਹਿਲੇ ਦਿਨ ਸ਼ੁੱਕਰਵਾਰ ਨੂੰ ਭਾਰਤੀ ਟੀਮ 180 ਦੌੜਾਂ ਤੇ ਆਲ ਆਊਟ ਹੋ ਗਈ ਸੀ ਤੇ ਉਹਨਾਂ ਤੋਂ ਪਹਿਲਾਂ ਆਸਟ੍ਰੇਲੀਆ ਦੇ ਲਈ ਮਿਸ਼ੈਲ ਸਟਾਰਕ ਨੇ 6 ਵਿਕਟਾਂ ਲਈਆਂ ਸਨ ਤੇ ਭਾਰਤੀ ਕਪਤਾਨ ਰੋਹਿਤ ਸ਼ਰਮਾ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ। ਤੇ ਉਧਰ ਹੀ ਹੁਣ ਜੇਕਰ ਗੱਲ ਕਰੀਏ ਮੌਸਮ ਵਿਭਾਗ ਦੇ ਵੱਲੋਂ, ਤਾਂ ਮੌਸਮ ਵਿਭਾਗ ਦੇ ਵੱਲੋਂ ਇੱਕ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਧੁੰਦ ਹੁਣ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ, ਜਿਸ ਕਰਕੇ 7 ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਵੀ ਮੌਸਮ ਵਿਭਾਗ ਦੇ ਵੱਲੋਂ ਇਹੀ ਸਲਾਹ ਦਿੱਤੀ ਜਾ ਰਹੀ ਹੈ ਕਿ ਜ਼ਰੂਰੀ ਕੰਮ ਹੋਣ ਤੇ ਹੀ ਆਪਣੇ ਘਰ ਚੋਂ ਬਾਹਰ ਨਿਕਲੋ ਤੇ ਜੇਕਰ ਕੋਈ ਅਜਿਹਾ ਕੰਮ ਨਹੀਂ ਹੈ ਤਾਂ ਆਪਣੇ ਘਰ ਦੇ ਵਿੱਚ ਹੀ ਬੈਠੋ ਤਾਂ ਜੋ ਉਹਨਾਂ ਦੀ ਸਿਹਤਾਂ ਤੇ ਕੋਈ ਮਾੜਾ ਅਸਰ ਨਾ ਪਵੇ। ਵਧੇਰੇ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ Punjab ਦੇ 7 ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ ਤੇ ਮਾਨਸਾ ਦੇ ਵਿੱਚ ਅੱਜ ਧੁੰਦ ਦਾ ਅਸਰ ਵੇਖਣ ਨੂੰ ਮਿਲੇਗਾ ਤੇ ਇਸ ਦੇ ਮੱਦੇਨਜ਼ਰ ਵਿਭਾਗ ਦੇ ਵੱਲੋਂ ਇਹਨਾਂ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਮੌਸਮ ਵਿਭਾਗ ਦੇ ਮੁਤਾਬਕ ਇੱਥੇ ਵਿਜ਼ਿਬਿਲਟੀ 50 ਮੀਟਰ ਤੱਕ ਪਹੁੰਚ ਸਕਦੀ ਹੈ ਤੇ ਐਤਵਾਰ ਨੂੰ ਵੀ ਸੂਬੇ ਦੇ ਵਿੱਚ ਧੁੰਦ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਪਿਛਲੇ ਕੁਝ ਦਿਨਾਂ ਤੋਂ ਸੂਬੇ ਭਰ ਦੇ ਵਿੱਚ ਤਾਪਮਾਨ ਲਗਾਤਾਰ ਘਟ ਰਿਹਾ ਹੈ ਤੇ ਪਹਾੜੀ ਇਲਾਕਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਹੋਈ ਬਰਫ਼ਬਾਰੀ ਦਾ ਅਸਰ Punjab ਦੇ ਮੌਸਮ ਤੇ ਵੇਖਣ ਨੂੰ ਮਿਲ ਰਿਹਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਵਿੱਚ ਬਰਸਾਤ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਵੀ ਆਵੇਗੀ। ਤੇ ਪਿਛਲੇ 3 ਦਿਨਾਂ ਦੀ ਹੀ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਤਕਰੀਬਨ 5 ਡਿਗਰੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਤੇ ਮੀਂਹ ਦੇ ਨਾਲ ਠੰਡ ਹੋਰ ਵੱਧ ਸਕਦੀ ਹੈ। ਤੇ ਅੱਗੇ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਮੌਸਮ ਵਿਭਾਗ ਦੇ ਮੁਤਾਬਕ 8-9 ਦਸੰਬਰ ਨੂੰ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਕਪੂਰਥਲਾ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ ਤੇ ਇਸ ਦੇ ਨਾਲ ਹੀ ਇਹਨਾਂ 2 ਦਿਨਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਰਫ਼ਬਾਰੀ ਹੋਣ ਦੇ ਆਸਾਰ ਹਨ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਠੰਡ ਪੈ ਜਾਵੇਗੀ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।